ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਕਰਿਆੜ ਵਾਲੇ ਆਏ ਜੀ, ਗੱਲਬਾਤ ਕਰਾਵਾਂਗੇ। ਚੰਗੀਆਂ ਮੋਹਰਾ ਨਸਲ ਦੀਆਂ ਆਪਾਂ ਦੋ ਝੋਟੀਆਂ ਲੈ ਕੇ ਆਏ ਆ, ਗੱਲਬਾਤ ਬਾਈ ਬਬਲੂ ਨਾਲ ਕਰਾਵਾਂਗੇ। ਬਾਈ ਬਬਲੂ ਕੋਲੇ ਪਹੁੰਚੇ ਆ। ਆਜੋ ਵੀਰੇ, ਇੱਧਰ ਦੀ ਆਜੋ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ, ਪ੍ਰਮਾਤਮਾ ਦੀ ਕਿਰਪਾ ਜੀ।
ਵਧੀਆ ਵਿਕੀ ਜਾਂਦਾ ਮਾਲ ਡੰਗਰ?
ਹਾਂ ਹਾਂ, ਪੂਰਾ ਵਧੀਆ ਭਰਾ ਮੇਰਾ।
ਠੀਕ ਆ ਵੀਰੇ, ਤੇ ਨੰਬਰ ਬੋਲੋ ਜੀ।
ਨੰਬਰ ਆਪਣਾ ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ ਜੀ।
ਪਿੰਡ ਜੀ?
ਪਿੰਡ ਕਰੜਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਨੇੜੇ ਜੀ?
ਨੇੜੇ ਆਪਣੇ ਹੈਗਾ ਇੱਧਰ ਤਪਾ ਜੀ, ਇੱਧਰ ਰਾਮਪੁਰਾ ਜੀ।
ਜਿਹੜੀ ਪਸ਼ੂ ਮੰਡੀ ਲੱਗਦੀ ਆ।
ਪਸ਼ੂ ਮੰਡੀ ਲੱਗਦੀ ਹੈ ਜੀ।
ਤੇ ਅੱਜ ਆਪਾਂ ਕਿੰਨੇ ਨਗ ਦਿਖਾਉਣੇ ਜੀ?
ਆਪਾਂ ਦੋ ਨਗ ਦਿਖਾਵਾਂਗੇ ਭਰਾ ਮੇਰੇ, ਟੌਪ ਦੇ ਨਾਲ ਪੰਦਰਾਂ ਪਲੱਸ ਦਿਖਾਵਾਂਗੇ।
ਨਹੀਂ ਹੈਗੇ ਆ ਵੀਰੇ।
ਹੈਂ?
ਤੇ ਜੇ ਆਪਾਂ ਗੱਲ ਕਰ ਲਈਏ ਪਹਿਲੇ ਨੰਬਰ ਵਾਲੀ ਦੀ, ਸੂਈ ਸਵਾਈ,
ਪਹਿਲੇ ਨੰਬਰ ਵਾਲੀ ਦੀ, ਹਾਂ, ਸੂਈ ਸਵਾਈ ਬਾਰਾਂ ਕਿਲੋ ਜਮਾ ਨੈਟ ਤਿਆਰ ਆ ਭਰਾ ਮੇਰੇ, ਥੱਲੇ ਕੰਡੇ ਵਾਲਾ ਦੁੱਧ ਬਾਰਾਂ ਕਿਲੋ ਤਿਆਰ ਆ।
ਹੂੰ
ਤੇ ਅੱਜ ਆ ਦੇਖ ਲੈ ਨਾੜੂਆ ਨਾਲ ਆ, ਤੀਜਾ ਦਿਨ ਅੱਜ ਸੂਈ ਨੂੰ।
ਕਹਿਣ ਵਾਲਾ ਕਿ ਹੈਗਾ?
ਨਾ ਬਈ ਹੈਗਾ ਗਾ ਪੰਦਰਾਂ ਕਿਲੋ ਝੋਟੀ ਨੇ ਖਰਾ ਦੁੱਧ ਨਾ, ਤੀਜਾ ਦਿਨ ਆ ਸੂਈ ਨੂੰ ਅੱਜ।
ਠੀਕ ਆ ਵੀਰੇ, ਆਹ ਦੇਖੋ ਜੀ, ਆਹ ਚੀਜ਼ਾਂ ਵੀਰੇ ਕੋਈ ਕੋਈ ਬੰਦਾ ਦਿਖਾਉਂਦਾ, ਮੂੰਹ ਮਾਂ ਕੋਈ ਨਹੀਂ ਪੱਟ ਕੇ ਦਿਖਾਉਂਦਾ।
ਹਾਂ,
ਠੀਕ ਆ ਗੱਲ, ਜਿਹੜਾ ਸਹੀ ਹੁੰਦਾ ਉਹੀ ਦਿਖਾਉਂਦਾ। ਤੇ ਖੋਲੋ ਬਬਲੂ ਇਹਨੂੰ ਮਾੜੀ ਤੋਰਾ ਤਾਰਾ।
ਤੀਜਾ ਦਿਨ ਓਰੀਜਨਲ ਸੂਈ ਨੂੰ ਪੰਦਰਾਂ ਕਿਲੋ ਖਰਾ ਦੁੱਧ ਦੇਣਾ ਝੋਟੀ ਨੇ ਭਰਾ ਮੇਰੇ।
ਤੇ ਵੀਰੇ ਕਿਹੜਾ ਸੂਆ ਇਹ?
ਸੂਆ ਓਰੀਜਨਲ ਦੂਜਾ ਸੂਆ।
ਦੂਜਾ।
ਹਾਂ, ਪਹਿਲੇ ਨੇ ਤੇਰਾਂ ਕਿਲੋ ਦਿੱਤਾ ਬਾਈ।
ਓਕੇ, ਦੂਜਾ ਸੂਆ ਆ ਗਿਆ। ਤੇ ਬਾਕੀ ਸਫਾਈ ਬੜੀ ਆ ਹਨਾ ਬਬਲੂ?
ਸਫਾਈ ਬੜੀ ਆ, ਚੋਣ ਦੇਖੀ ਹੁੰਦਾ ਭਰਾ ਮੇਰਾ, ਰੂਹ ਖੁਸ਼ ਕਰਦਾ।
ਹੂੰ ਤੇ ਬਾਕੀ ਦਾ ਵੀਡੀਓ ਬਣਾਉਣ ਦਾ ਟਾਈਮ ਆਪਣਾ ਤੁਹਾਨੂੰ ਦੱਸ ਦਈਏ ਦਸ ਵਜੇ ਦਾ ਜੀ।
ਪਿਓਰ ਹਰਿਆਣੇ ਦੀ ਝੋਟੀ ਆ ਭਰਾ ਮੇਰੇ,
ਤੇ ਕੁਆਲਿਟੀ ਪੂਰੀ ਵਧੀਆ, ਬਰੀਕ ਪਿੰਡੇ ਦੀ, ਬਰੀਕ ਕੁੰਬਲੇ ਦੀ, ਤੇ ਪੂਛ ਭਾਉਂਦੀ ਨੂੰ ਬਣਾ ਲਓ, ਜਮਾ ਬਰੀਕ ਪੂਛ ਦੀ ਆ। ਠੀਕ ਆ ਜੀ, ਹਾਈਟ ਹੂਟ ਪੂਰੀ ਚੰਗੀ, ਸਿੰਗ ਪੂਰਾ ਵਧੀਆ।
ਫੁੱਲ ਹਾਈਟ ਦੀ ਆ ਭਰਾ ਮੇਰੇ, ਸਿੰਗ ਪੂਰਾ ਵਧੀਆ ਗੋਲ।
ਬਾਕੀ ਦਾ ਤੁਸੀਂ ਕੈਮਰੇ 'ਚ ਆਪ ਹੀ ਜੱਜ ਕਰ ਸਕਦੇ ਹੋ, ਕਿਉਂਕਿ ਦੇਖਣ ਵਾਲੇ ਭੈਣ ਭਰਾ ਆਪਣੇ ਨੂੰ ਵੀ ਸਿਆਣੇ, ਜਿਹਨੇ ਜੱਜ ਕਰਨੀ ਹੈ ਚੀਜ਼ ਕਰ ਹੀ ਲੈਣੀ ਹੈ ਹਨਾ ਬਬਲੂ?
ਹਾਂਜੀ ਹਾਂਜੀ,
ਤੇ ਬਾਕੀ ਦਾ ਦੇਖ ਕੇ ਆਓ ਤੁਸੀਂ। ਤੇ ਛੱਡੋ ਫਿਰ ਬੱਚਾ।
ਛੱਡ ਦੇ ਭਰਾ ਮੇਰੇ। ਇੱਕ ਮੈਂ ਗੱਲ ਹੋਰ ਆ, ਜਮਾ ਪਿਓਰ ਸੱਪ ਵਰਗੀ ਕਾਲੀ ਆ, ਕਿਤੇ ਇੱਕ ਵੀ ਪਸ਼ੂ ਪਿੰਡ 'ਚ ਬਾਲ ਨਹੀਂ ਚਿੱਟਾ ਪਿੱਛੇ ਜੀ।
ਹੂੰ ਹੂੰ ਨਹੀਂ ਹੈਗਾ ਵੀਰੇ, ਹੈਗਾ ਨੀਗਾ, ਕੱਦ ਕਾਠ ਪੂਰਾ ਵਧੀਆ।
ਪਿਓਰ ਪਿਓਰ ਮੋਹਰਾ ਵੀ ਆ ਭਰਾ ਮੇਰਿਆ, ਕੋਈ ਐ ਨਾ ਕੋਈ ਕੋਈ ਛੋਟੀ ਮੰਨੇ ਕੇ ਨਾ ਵੀ ਐ ਟੌਪ ਦਾ ਬੱਚਾ ਹੀ ਆ, ਕੱਦ ਕੁੱਦ ਪੂਰਾ।
ਹੂੰ ਤੇ ਤੇ ਸਫਾਈਆਂ ਸਫਾਈਆਂ ਬੜੀਆਂ ਥੱਲੇ ਹਨਾ।
ਹਾਂ ਭਰਾ,
ਓਕੇ, ਜਮਾ ਵੀਰੇ ਤੁਹਾਡੇ ਸਾਹਮਣੇ ਪਸਮੂਗੀ ਝੋਟੀ। ਠੀਕ ਹੈ ਜੀ, ਆ ਦੇਖੋ ਵੀਰੋ ਬੱਚਾ ਚਾਹੁੰਦਾ, ਤੁਸੀਂ ਦੇਖ ਸਕਦੇ ਹੋ, ਬੱਚਾ ਆਪਾਂ ਬੰਨਤਾ ਤੁਹਾਡੇ ਸਾਹਮਣੇ। ਠੀਕ ਆ ਜੀ, ਦੇਖੋ ਝੋਟੀ ਹੁਣ ਪਸਮੀ ਵੀ ਦੇਖੋ, ਤਿਆਰੀ ਦੇਖੋ ਕਰੀ ਝੋਟੀ ਨੇ, ਥਣ ਦੇਖੋ ਕੱਢੇ, ਪਸਮਾ ਬਹੁਤ ਜੋਸ਼ ਵਾਲਾ ਹਨਾ ਬਬਲੂ?
ਹਾਂ ਭਰਾ ਮੇਰੇ।
ਮਾਰੋ ਧਾਰਾਂ ਫਿਰ, ਤੋਰਾ ਤਾਰਾ ਇੱਕ ਵਾਰੀ ਵੀਰਾਂ ਨੂੰ ਫੇਰ ਚੈੱਕ ਕਰਾ ਕੇ ਦਵਾਂਗੇ।
ਲੈ
ਤੇ ਇੱਥੋਂ ਪਤਾ ਲੱਗਦਾ ਹਨਾ ਬਬਲੂ ਦੁੱਧ ਵਾਲੀ ਝੋਟੀ ਦਾ। ਹਾਂ ਹੂੰ
ਲੈ ਚੋਣ ਦਿਖਾ ਭਰਾ ਮੇਰਾ, ਰੂਹ ਖੁਸ਼ ਕਰ। ਮੜਾ ਪਿੱਛੇ ਹੋ ਕੇ ਦਿਖਾਇਆ ਕਰ ਮੇਰੀ ਚਵਾਈ ਕੱਟੀ ਦੀ। ਨਾ ਤਾਂ ਆਪਾਂ ਥੱਲਿਓਂ ਮਾੜਾ ਲਈਏ, ਨਾ ਆਪਾਂ ਚਵਾਈ ਦਾ ਮਾੜਾ ਲਈਏ ਪਸ਼ੂ।
ਠੀਕ ਆ ਵੀਰੇ, ਆਹ ਲਓ ਜੀ। ਹਾਂਜੀ ਹਾਂਜੀ, ਬਾਕੀ ਦਾ ਕੋਈ ਸਾਈਡ ਨਹੀਂ, ਕੋਈ ਥਣ ਨਹੀਂ ਨੇੜੇ।
ਬੜੀ ਚਵਾਈ ਆ ਹਨਾ।
ਚਵਾਈ ਚਬੂਈ ਦਾ ਐ ਰੂਹ ਖੁਸ਼ ਕਰਦੀ ਆ ਲੈ।
ਹੂੰ ਉਂਗਲਾਂ ਵਾਂਗੂ ਵਰਦੀ ਆ ਹਨਾ, ਜੇ ਆਪਾਂ ਚੀਚੀ ਵਰਗਾ ਚੋਣ ਕਹਿ ਸਕਦੇ ਆ।
ਹਾਂ, ਚੀਚੀ ਵਰਗਾ ਚੋਣਾ, ਥੋੜੀਆਂ ਭਲਾ ਹੈਗੀਆਂ ਝੋਟੀ ਦੇ ਬਈ।
ਹੋਰ ਮਾਰ ਥੋੜੇ ਮੂਹਰਲੇ ਚ। ਓਕੇ ਓਕੇ, ਭਲਾਂ ਵਾਲਾ ਪਸ਼ੂ ਬਹੁਤ ਖਰਾ ਹੁੰਦਾ।
ਹਾਂ,
ਬਾਕੀ ਤਾਂ ਉੱਤਰੀ ਬਬਲੂ ਬਹੁਤ ਸੋਹਣੀ ਐ, ਗਲਾਸਾਂ ਵਰਗੇ ਥਣ ਕੱਢਿਆ।
ਬਾਹਲਾ ਚੰਗਾ ਥਾਣਾ।
ਓਕੇ ਜੀ, ਤੋਰੋ
ਮੈਂ ਦਿਖਾ ਦੇ ਬਾ ਮੜਾ ਸਾਫ।
ਮੜੀ, ਤੋਰ ਦਿਓ ਉਹਨੂੰ, ਹੁਣ ਦਿਖਾ ਦਿੰਦੇ। ਹੂੰ ਜੇ ਆਪਾਂ ਗੱਲ ਕਰ ਲਈਏ ਜੋਸ ਉਹੀ ਸਿੱਟੂਗੀ ਜਿਹਦੇ ਥੱਲੇ ਦੁੱਧ ਹੋਵੇ ਹਨਾ।
ਹਾਂ, ਇੱਕ ਤਾਂ ਕਹਿਣ ਦੀਆਂ ਗੱਲਾਂ ਨਹੀਂ, ਖਰਾ ਦੁੱਧ ਆ ਭਰਾ ਮੇਰੇ ਥੱਲੇ, ਖਰਾ ਜਮਾ ਕੰਡੇ ਵਾਲਾ।
ਹੂੰ ਨਹੀਂ ਹੈਗਾ ਵੀਰੇ, ਹੈਗਾ ਹੈਗਾ, ਜਮਾ ਮਿਣ ਕੇ ਲੈ ਜਾਓ। ਬਾਈ ਕਹਿੰਦਾ
ਮਿਣ ਕੇ ਲੈ ਜਾਓ, ਬਾਰਾਂ ਕਿਲੋ ਜਮਾ ਨੈਟ ਤਿਆਰ ਹੈ ਥੱਲੇ, ਪੰਦਰਾਂ ਕਿਲੋ ਦੁੱਧ ਹੈ ਰੀਜਨਲ ਚੁੱਕ ਕੇ, ਪੰਦਰਾਂ ਕਿਲੋ ਖਰਾ।
ਹੂੰ ਬਾਈ ਕਹਿੰਦਾ ਲੰਮਾ ਸਮਾਂ ਕੰਮ ਕਰਨਾ ਆਪਾਂ, ਝੂਠ ਨਹੀਂ ਮਾਰਨਾ।
ਹਾਂ, ਲਾਂਭਾ ਨਹੀਂ ਆਉਂਦਾ ਆਪਣੇ ਪਸ਼ੂ ਦਾ।
ਠੀਕ ਹੈ ਠੀਕ ਹੈ ਵੀਰੇ, ਮੋੜ ਲਿਓ। ਆ ਦੇਖੋ, ਤੁਹਾਨੂੰ ਦੁਬਾਰਾ ਹੁਣ ਸਾਹਮਣੇ ਤੁਹਾਡੇ ਪਸਮਾ ਕੇ ਚੈੱਕ ਕਰਾਈਏ, ਇਸੇ ਕਰਕੇ ਵੀ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਆ ਜਾਂ ਆਫਲਾਈਨ ਕਿਵੇਂ ਗੱਲ ਕਰਨੀ, ਉਹ ਤੁਹਾਡਾ ਕੰਮ ਆ। ਬਾਈ ਨਾਲ ਸੰਪਰਕ ਕਰਨਾ ਤੁਸੀਂ ਜ਼ਰੂਰ, ਨੰਬਰ ਸਕਰੀਨ ਤੇ ਚੱਲੀ ਜਾਂਦਾ ਜੀ। ਬਾਕੀ ਦਾ ਦੇਖੋ ਜੀ, ਥਣ ਦੇਖੋ ਕੱਢੇ ਨੇ। ਤੇ ਬਬਲੂ ਚਾਰ ਚਪੇਰੇ ਦੀ ਚਾਰੇ ਪੱਲਿਆਂ ਦੀ ਪੂਰੀ ਆ ਹਨਾ।
ਹਾਂ ਹਾਂ ਬਈ,
ਬਾਕੀ ਗਾੜੀ ਦਾ ਵੀ ਦੁੱਧ ਚੰਗਾ ਹੋਊ ਇਹਦਾ।
ਪੂਰਾ ਬਈ ਦੋ ਕਿਲੋ ਦੀ ਗਾੜੀ ਆ।
ਹੂੰ ਗਾੜੀ ਤੇ ਹੁਣ ਫਿਰ ਗਾੜੀ ਮੁੱਲ ਕਿੱਡਾ ਹੈਗਾ?
ਮੁੱਲ ਭਰਾ ਮੇਰਾ ਬਸ ਆਪਾਂ ਬਾਹਲਾ ਨਹੀਂ ਕਰਨਾਗਾ, ਦੋ ਰੁਪਏ ਜਿਹੜੇ ਆਪਾਂ ਨੂੰ ਬਣ ਜਾਣ ਝੋਟੀ ਦਿਖਾ ਦੇ ਤੇ ਇੱਕ ਛੱਬੀ ਝੋਟੀ ਦੇ ਦਾਂਗੇ।
ਹੂੰ ਜਾਇਜ਼। ਹੂੰ ਇੱਕ ਛੱਬੀ ਦੀ ਮਾਨਦਾਨ ਦਾ ਹੋਊ ਨਾ।
ਹਾਂ, ਮਾਨਦਾਨ ਹੋਊਗਾ ਇਹਦਾ।
ਤੇ ਬਬਲੂ ਉਤਰੀ ਅਤਰੀ ਜਮਾ ਐ, ਬੱਚੇ ਬੁੱਚੇ ਦਾ ਕੋਈ ਧੜਕੂ ਨਹੀਂ ਹਨਾ ਇਹਦਾ।
ਮਹਾ ਜਮੀ ਨਹੀਂ ਭਰਾ ਮੇਰੇ, ਦੇਖ ਦੰਦੀਆਂ ਵੱਢੀ ਜਾਂਦੀ ਆ ਤੀਜਾ ਦਿਨ ਸੂਈ ਨੂੰ।
ਓਕੇ, ਹੁਣ ਦੋ ਨੰਬਰ ਦੀ ਗੱਲ ਕਰ ਲਈਏ। ਕਿਉਂ ਦਿਖਾਉਣੀ ਤਾਂ ਨਹੀਂ ਸੀਗੀ, ਬਾਈ ਕਹਿੰਦਾ, ਮੈਂ ਕਿਹਾ ਚੱਲ ਦਿਖਾ ਦਿੰਦੇ ਆ ਕਿਸੇ ਭੈਣ ਭਰਾ ਨੇ।
ਦੋ ਨੰਬਰ ਵਾਲੀ ਆ ਭਰਾ ਮੇਰਾ, ਦਿਖਾ ਦੇ ਬਾਈ ਨੂੰ।
ਇਹ ਕਹਿੰਦਾ ਸੂਈ ਵੀ ਦੀ ਪਾਉਣੀ। ਚੱਲ ਠੀਕ ਆ ਵੀਰੇ,
ਵੇਖਣ ਕਾ ਇਹਨਾਂ ਲੇਵਾ ਲਈ ਫਿਰੂ ਭਰਾ ਮੇਰੇ, ਇਹ ਖਾਲੇ ਝੋਟੀ ਦੇ ਪੰਜ ਦਿਨ ਪਏ ਆ।
ਬਸ ਬੋਲਣ ਦੀ ਬਾਹਲਾ ਇਹਦੇ ਬਾਰੇ ਲੋੜ ਹੀ ਨਹੀਂ, ਬਹੁਤ ਹੈਵੀ ਬਹੁਤ ਵੇਟ ਦੀ ਹੈ। ਠੀਕ ਹੈ ਜੀ।
ਹਾਂ, ਵੱਡੀ ਆ ਪੂਰੀ, ਛੋਟੀ ਮੰਨ ਕੇ ਨਾ ਆਵੇ ਕੋਈ।
ਹੂੰ ਤੇ ਬਬਲੂ ਕਿਹੜਾ ਸੂਆ ਗਾ
ਸੂਆ ਨਾਲ ਦੂਜਾ ਬਈ,
ਤੇ ਕਿੰਨਾ ਦੁੱਧ ਕੱਢਿਆ ਪਹਿਲੇ ਸੂਏ ਦਾ?
ਦੁੱਧ ਪੰਦਰਾਂ ਕਿਲੋ ਚੋਇਆ ਮਾਲਕਾਂ ਨੇ, ਪਿਓਰ ਹਰਿਆਣੇ ਦੀ ਝੋਟੀ ਆ ਭਰਾ ਮੇਰਿਆ।
ਹੂੰ
ਤੇ ਤੈਨੂੰ ਪਤਾ ਹੀ ਆ ਉਹਨਾਂ ਦੀ ਸੇਵਾ ਸੁਵਾ ਬਹੁਤ ਹੁੰਦੀ ਆ ਬੰਦਿਆਂ ਦੀ।
ਬਾਕੀ ਤੇ ਦੱਸੀ ਜਾਂਦੇ ਆ ਹਨਾ, ਕਿਤੋਂ ਕੋਈ ਚਿੱਟਾ ਵਾਲ ਨਹੀਂ ਪੂਛ ਦੇ ਵਿੱਚ।
ਹਾਂ ਹਾਂ, ਕਿਸੇ ਪਸ਼ੂ ਦੇ ਚਿੱਟਾ ਵਾਲ ਨਹੀਂ।
ਖੋਲੋ ਜੀ ਇਹਨੂੰ, ਖੋਲੋ, ਤੋਰਾ ਤਾਰਾ ਕਰਾਈਏ ਚੈੱਕ। ਤੇ ਬਾਕੀ ਦੀ ਗੱਲ ਜੇ ਆਪਾਂ ਗੱਲ ਕਰ ਲਈਏ ਨਾ, ਦੁੱਧ ਕਿੰਨਾ ਕੱਢ ਦੂਗੀ ਐਤਕੀ ਇਹ?
ਐਤਕੀ ਬਾਈ ਆਪਾਂ ਮੇਰੀ ਗੱਲ ਸੁਣ, ਮਾਲਕਾਂ ਨੇ ਦੱਸਿਆ ਵੀ ਪੰਦਰਾਂ ਕਿਲੋ ਅਸੀਂ ਚੋਇਆਗਾ।
ਹੂੰ
ਪਹਿਲਾਂ ਸਾਡੇ ਤੇਰਾਂ ਕਿਲੋ ਚੋਇਆ ਸੀ, ਦੂਜੇ ਸੂਏ ਪੰਦਰਾਂ ਕਿਲੋ, ਦੂਜੇ ਦੂਜੇ ਸੂਏ ਹੁਣ ਪੰਦਰਾਂ ਕਿਲੋ ਦੇ ਦੂ।
ਹੂੰ
ਮਤਲਬ ਕਿ ਉਹਨਾਂ ਦਾ ਇਹ ਚੋਇਆ ਸੀ, ਆਪਾਂ ਤੇਰਾਂ ਕਿਹਾ ਵੀ ਤੇਰਾਂ ਚੋਇਆ ਉਹ ਪੰਦਰਾਂ ਐਤਕੀ ਦੇ ਦੂਗੀ ਇਹ।
ਹੂੰ ਦੇ ਦੂਗੀ, ਦੇ ਦੂਗੀ ਬਾਈ, ਦੇ ਦੂਗੀ, ਵਾਕਈ ਦੇ ਦੂਗੀ।
ਹਾਂ,
ਬਾਕੀ ਕੁਆਲਿਟੀ
ਤੇ ਫਿਰ ਕੋਈ ਚੰਗੀ ਕਹਿਣਾ ਵਾਲਾ ਹੋਇਆ ਕੋਈ ਨਹੀਂ ਪਤਾ ਸੋਲਾਂ ਹੀ ਦੇ ਦੇ।
ਹੂੰ ਆਹ ਦੇਖੋ ਜੀ। ਤੇ ਬਾਕੀ ਦਾ ਲੇਵਾ ਹੁਣ ਵੀ ਨਾ ਅੱਗੇ ਪਿੱਛੇ ਦਾ ਹਵਾਨਾ ਝੋਟੀ ਦਾ, ਦੋਨੇ ਹੀ ਝੋਟੀਆਂ ਇੱਕ ਨੰਬਰ ਆ ਜੀ ਜੇ ਆਪਾਂ ਗੱਲ ਕਰ ਲਈਏ।
ਹਾਂ।
ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਹੂੰ
ਬਾਕੀ ਆ ਦੁੱਧ ਵਾਲੇ ਪੀਸ ਆ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ ਵੀ ਦੁੱਧ ਨਾ ਦੇਣਗੀਆਂ, ਥੱਲੇ ਜੇ ਲਵੇੜੀ ਜਾਣਗੀਆਂ ਹਨਾ।
ਉਹ ਟਾਈਮ ਟਾਈਮ ਦੇ ਬੱਚੇ ਆ ਤੇ ਚੋਣ ਚਾਣ ਭਰਾ ਮੇਰਾ ਚੀਪਾ ਮਖਿਆਲਾ ਅੱਗੇ ਹੀ ਮਾਰਦੀਆਂ, ਬੜਾ ਚੰਗਾ।
ਅੱਛਾ ਓਕੇ ਆ ਜਮਾ, ਠੀਕ ਆ।
ਹਾਂ,
ਤੇ ਬਬਲੂ ਇਹਦੇ ਫਿਰ ਕਿੰਨੇ ਪੈਸੇ ਲਵਾਂਗੇ ਆਪਾਂ ਜਾਇਜ਼ ਜੇ ਜਮਾ?
ਮੁੱਲ ਦਾ ਵੀ ਕਰਦੀ ਕਿ ਫੋਨ ਤੇ ਕਰ ਦਈਏ?
ਫੋਨ ਤੇ ਕਰ ਲਓ ਤੇ ਕਰ ਦੇ ਵੀਰੇ ਯਾਰ ਵਿੱਚ ਹੀ, ਬਸ ਜਾਇਜ਼ ਹੀ ਕਰੀ ਬਸ।
ਕਰ ਦਈਏ ਬਸ, ਮੁੱਲ ਜਾਇਜ਼ ਕਰਾਇਆ ਭਰਾ ਮੇਰਾ। ਕੁਆਲਿਟੀ ਝੋਟੇ ਕਿਸੇ ਪਾਸੋਂ ਤਥਾ ਨਹੀਂ। ਦੁੱਧ ਪੰਦਰਾਂ ਕਿਲੋ ਆਰਾਮ ਨਾਲ ਝੋਟੀ ਨੇ ਦੇਣਾਗਾ।
ਹੂੰ
ਦੁੱਧ ਤਾਂ ਵੱਧ ਦੇਊਗਾ, ਆਪਾਂ ਪੰਦਰਾਂ ਕਿਲੋ ਕਹਿ ਕੇ ਦੇਵਾਂਗੇ।
ਹੂੰ
ਬਸ ਇੱਕ ਪੈਂਤੀ ਝੋਟੀ ਦੇ ਦਾਂਗੇ।
ਬਸ ਜਾਇਜ਼ ਰੇਟ ਆ ਜਮਾ।
ਹਾਂ, ਜਾਮਣਾ ਕੀ ਕਾਲੀ ਆ ਭਰਾ ਮੇਰਾ।
ਤੇ ਬਾਕੀ ਦਾ ਜਿਹੜੇ ਵੀਰ ਨੂੰ ਆਹ ਦੇਖੋ ਜੀ, ਥਣ ਤੁਹਾਨੂੰ ਚੀਪਾ ਚੁੱਪਾ ਪੋਲੀ ਆ ਜਮਾ।
ਜਮਾ ਪੂ ਕਰ ਗਈ, ਰੂੰ ਵਰਗੀ ਬੋਲੀ ਆ।
ਠੀਕ ਆ, ਆ ਜਾ ਇੱਧਰ ਵੀਰੇ। ਤੇ ਇੱਕ ਤੁਹਾਨੂੰ ਸੂਈ ਸਵਾਈ ਦਿਖਾਤੀ, ਠੀਕ ਆ ਜੀ।
ਹਾਂ
ਤੇ ਮੁੱਲ ਹੈਗਾ ਇੱਕ ਲੱਖ ਛੱਬੀ ਤੇ ਇੱਕ ਲੱਖ ਪੈਂਤੀ, ਇੱਕ ਪੈਂਤੀ।
ਹਾਂ, ਇੱਕ ਪੈਂਤੀ
ਮਾਨਤਾਨ ਜੇ ਇਕੱਠੀਆਂ ਲਾਉਂਗੇ ਹੋ ਜਾਣਾ। ਦੁੱਧ ਸੋਨੂੰ ਦੇ ਦੇਣਾ ਪੂਰਾ ਵਧੀਆ ਇਹਨਾਂ ਨੇ।
ਹੋ ਗਿਆ, ਦੋਨਾਂ ਜੋੜਾਂ ਦਾ ਹੋ ਜੂ। ਹਾਂਜੀ,
ਮਗਰ ਮੇਲ ਕਾਪ ਕੱਟਾ ਜੀ, ਬਾਰਾਂ ਲੀਟਰ, ਬਾਈ ਕਹਿੰਦਾ ਛੇ ਲੀਟਰ ਪਰ ਟਾਈਮ ਦਾ ਰੈਡੀ ਆ, ਠੀਕ ਆ ਜੀ।
ਰੈਡੀ ਆ ਬੱਚੇ ਜਿਹੜਾ।
ਤੇ ਦੁੱਧ ਹੋਰ ਵੀ ਇਹਨੇ ਵੱਧ ਜਾਣਾ, ਚੰਗਾ ਦੁੱਧ, ਤੁਸੀਂ ਸੇਵਾ ਕਰਨੀ ਤੇ ਦੁੱਧ ਇਹਨੇ ਦੇਣਾ ਹੀ ਦੇਣਾ।
ਹਾਂ, ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ ਜੀ।
ਤੇ ਬਾਕੀ ਨੰਬਰ ਫੇਰ ਬੋਲ ਬਾਈ। ਪਿੰਡ ਕਰਿਆੜ ਵਾਲਾ। ਦੋ ਝੋਟੀਆਂ ਸੀ ਵੀਰੇ, ਦੋਨੇ ਤੁਹਾਨੂੰ ਦਿਖਾਤੀਆਂ, ਚੰਗੇ ਨਗੀਨੇ ਆ, ਠੀਕ ਆ ਜੀ।
ਜੇ ਕਿਸੇ ਨੇ ਆਨਲਾਈਨ ਵੀ ਮੰਗਾਉਣੀ ਆ, ਆਪਣੀ ਗਾਰੰਟੀ ਹੋਊ ਅਗਲੇ ਘਰ ਤੱਕ ਦੀ।
ਥਣ ਥੁਣ ਦੀ ਸਭ ਪੂਰ ਸਾਰ ਲਈ ਤਾਂ ਆਪਾਂ ਦਿਖਾਤਾ, ਇਹਦੇ ਜਮਾ ਚੀਪੇ ਚੂਪੇ ਦੇ, ਠੀਕ ਆ, ਕਿਉਂਕਿ ਵੀਰਾਂ ਕੋਲੇ ਨਾ ਵਿੱਚ ਦੂਰ ਵਾਲਿਆਂ ਕੋਲੇ ਟਾਈਮ ਨਹੀਂ ਹੁੰਦਾ ਬਬਲੂ।
ਜਮਾ ਇੱਕ ਨੰਬਰ ਭਰਾ, ਦਿਖਾਤਾ ਉਹਦਾ ਸਿਉਣਾ ਜਮਾ। ਇਹਦਾ ਚੀਪਾ ਪੂਰ ਸਿੱਟਾ ਇਹ 'ਚ ਵੀ ਹੈ ਨਹੀਂ, ਆਪਣੀ ਗਾਰੰਟੀ ਆ। ਨਹੀਂ ਨਹੀਂ ਵੀਰੇ, ਆਪਾਂ ਦਸ ਸਿਉਣੇ ਦਾ ਰੁਪਈਆ ਦੇਵਾਂਗੇ ਅਗਲੇ।
ਠੀਕ ਆ ਵੀਰੇ, ਤੇ ਬਾਕੀ ਦਾ ਦੋ ਝੋਟੀਆਂ ਦੋਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।